ਸੱਚ ਕਹਿਣ ਸਿਆਣੇ ਜੀ, ਹਰ ਕੰਮ ਸੋਚ ਸਮਝ ਕੇ ਕਰੀਏ। ਸੱਚ ਕਹਿਣ ਸਿਆਣੇ ਜੀ, ਹਰ ਕੰਮ ਸੋਚ ਸਮਝ ਕੇ ਕਰੀਏ। ਫਿਰ ਨਾ ਪਛਤਾਉਣਾ ਪਏ, ਪੈਰਾਂ ਕਦਮ ਸੰਭਲ ਕੇ ਧਰੀਏ। ਫਿਰ ਗਲਤੀ ਕਰਦਾ ਨੀ ਬੰਦਾ ਜੇਕਰ ਮਨ ਨੂੰ ਤਾੜੇ। ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਜਿਸ ਨੂੰ ਲੱਗ ਜਾਂਦੀ ਏ ਜੂਏ ਦੀ ਹੈ ਬੁਰੀ ਬਿਮਾਰੀ। ਜਿਸ ਨੂੰ ਲੱਗ ਜਾਂਦੀ ਏ ਜੂਏ ਦੀ ਹੈ ਬੁਰੀ ਬਿਮਾਰੀ। ਸੀ ਪਾਂਡੋ ਵੀਰਾਂ ਨੇ ਜੂਏ ਵਿੱਚ ਇਸਤਰੀ ਹਾਰੀ। ਨੀਵੀਂ ਪਾ ਕੇ ਬੈਠੇ ਸੀ ਪੰਚਾਲੀ ਦੇ ਲਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਨਸ਼ਿਆਂ ਵਿੱਚ ਪੈ ਕੇ ਤੇ ਕਈਆਂ ਜੀਵਨ ਨਰਕ ਬਣਾ ਲਿਆ। ਜੋ ਸੀ ਪਿਓ ਦਾਦੇ ਦਾ ਸਾਰਾ ਵੇਚ ਵੱਟ ਕੇ ਖਾ ਲਿਆ। ਪੈਸੇ ਪੈਸੇ ਲਈ ਕੱਢਦੇ ਨੇ ਲੋਕਾਂ ਦੇ ਹੁਣ ਹਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਲਾਲਚ ਵਿੱਚ ਆ ਕੇ ਤੇ ਬੰਦਾ ਨਹੀਂ ਬਦੀਆਂ ਤੋਂ ਟਲਦਾ। ਸੱਚ ਕਹਿਣ ਸਿਆਣੇ ਜੀ, ਦੀਵਾ ਚੋਰ ਕਰੇ ਨੀ ਬਲਦਾ। ਉਹ ਕਦੇ ਵੀ ਵਸਦਾ ਨੀ ਜਿਨ੍ਹਾਂ ਘਰ ਲੋਕਾਂ ਦੇ ਉਜਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਚੋਰਾਂ ਤੇ ਠੱਗਾਂ ਨੂੰ ਕਹਿੰਦੇ ਨਾ ਖਾਂਦਿਆਂ ਨੂੰ ਵੇਖੇ, ਫਿਰ ਦੇਖ ਕੰਬਦੇ ਨੇ ਹੁੰਦੇ ਜਦ ਥਾਣਿਆਂ ਵਿੱਚ ਲੇਖੇ। ਕਦੋਂ ਪੂਰੀ ਪੈਂਦੀ ਨੀ, ਕਦੇ ਪੂਰੀ ਪੈਂਦੀ ਨੀ, ਲੱਖ ਮਾਰੀਏ ਤਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਹੈ ਚੁਸਤ ਚਲਾਕੀ ਨਾਲ ਲੋਕਾਂ ਦੇ ਨੇ ਸਿੰਗ ਫਸਾਉਂਦੇ, ਇੱਕ ਦਿਨ ਆ ਜਾਂਦਾ ਏ ਆਪ ਕੜਿੱਕੀ ਵਿੱਚ ਫਸ ਜਾਂਦੇ। ਆਖਰ ਨੂੰ ਰੋਂਦੇ ਨੇ ਜੋ ਪਾਉਂਦੇ ਲੋਕਾਂ ਘਰੀਂ ਪਵਾੜੇ। ਅੰਤ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਜੋ ਬੁਰਿਆਂ ਬੰਦਿਆਂ ਕੋਲ ਬੰਦਾ ਚਾਰ ਦਿਹਾੜੇ ਬਹਿ ਜੂ, ਉਹਨੂੰ ਦੇਖ ਦੇਖ ਕੇ ਤੇ ਆਦਤ ਉਸੇ ਵਰਗੀ ਪੈ ਜੂ। ਕਦੇ ਮਾਂ ਕਮੀਨੇ ਨੂੰ ਬੰਦਾ ਕਦੇ ਨਾ ਵਿਹੜੇ ਵਾੜੇ। ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਇੱਕ ਨਾਮ ਭਜਨ ਬਾਝੋਂ ਸਾਰਾ ਹੀ ਕੁਝ ਇੱਥੇ ਰਹਿ ਜੂ। ਜਦ ਵਾਰੀ ਆ ਜਾਣੀ ਬੰਦਿਆ ਸਭ ਕੁਝ ਛੱਡਣਾ ਪੈ ਜੂ। ਜਦ ਵਾਰੀ ਆ ਜਾਣੀ ਬੰਦਿਆ ਸਭ ਕੁਝ ਛੱਡਣਾ ਪੈ ਜੂ। ਕੋਈ ਸਾਥੀ ਨਹੀਂ ਬਣਨਾ ਬੰਦਿਆ ਤੇਰਾ ਅੰਤ ਦਿਹਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਗੱਲ ਸੁਣ ਦਲਬੀਰ ਸਿੰਘਾ, ਚੰਗਾ ਹੁੰਦਾ ਕਰਮ ਕਮਾ ਲੈ। ਠੱਗੀਆਂ ਤੇ ਬਦੀਆਂ ਤੋਂ, ਨਹੀਂ ਤੇ ਕੰਨਾਂ ਨੂੰ ਹੱਥ ਲਾ ਲੈ। ਸੁੱਖ ਲੈਣਾ ਚਾਹੁੰਦਾ ਜੇ, ਛੱਡ ਦੇ ਕੁੱਲ ਹਿਰਸ ਦੇ ਪਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਹੈ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।